ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਨਾ ਮੈਨੂੰ ਕਾਫੀ ਸਾਰੇ ਅਜਿਹੇ ਫੋਨ ਆ ਰਹੇ ਆ, ਯਾਰ ਕਣਕ ਨੂੰ ਨਾ ਲਾਸਟ ਪਾਣੀ ਲਾਉਣਾ ਸੀਗਾ, ਕਣਕ ਦੇ ਵਿੱਚ ਗਿੱਲ ਵੀ ਹੈਗੀ ਆ ਤੇ ਅਸੀਂ ਕਿੱਲਾ ਕੁ ਥਾਂ ਲਾ ਕੇ ਦੇਖਿਆ ਸੀ, ਯਾਰ ਕਣਕ ਡਿੱਗਦੀ ਵੀ ਆ, ਜੇ ਅਸੀਂ ਲਾਸਟ ਪਾਣੀ ਨਾ ਲਾਗੇ ਤਾਂ ਦੋਸਤੋ ਜੇਕਰ ਤੁਹਾਡੀ ਕਣਕ ਲਾਸਟ ਪਾਣੀ ਲਾਉਣਾ ਡਿੱਗਦੀ ਵੀ ਹੈ ਨਾ, ਤਾਂ ਵੀ ਪਾਣੀ ਲਾ ਦਿਓ, ਕਿਉਂਕਿ ਡਿੱਗੀ ਹੋਈ ਕਣਕ ਦਾ ਝਾੜ ਵੀ ਬੰਪਰ ਆਊਗਾ, ਫੁੱਲ ਆਊਗਾ। ਪਰੰਤੂ ਜੇਕਰ ਆਪਾਂ ਸੋਕਾ ਲਵਾਤਾ ਨਾ, ਫਿਰ ਤੁਹਾਡਾ ਝਾੜ ਪੱਕਾ ਹੀ ਘਟੂਗਾ। ਹਾਂ ਦੋਸਤੋ, ਜੇਕਰ ਤੁਹਾਨੂੰ ਐਂ ਲੱਗਦਾ ਨਾ ਪਾਣੀ ਲਾਉਣਾ ਸਾਡੀ ਕਣਕ ਡਿੱਗਦੀ ਆ, ਡਿੱਗ ਜਾਣ ਦਿਓ, ਇਹ ਕੋਈ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੋਣਾ, ਪਰੰਤੂ ਸੋਕਾ ਜ਼ਰੂਰ ਕਰੂਗਾ। ਡਿੱਗੀ ਹੋਈ ਕਣਕ ਦਾ ਨੁਕਸਾਨ ਉਸ ਦਾ ਹੁੰਦਾ ਜਿਹੜੀ ਆਪਣੀ ਮੌਸਮ ਦੇ ਕਾਰਨ ਡਿੱਗਦੀ ਆ। ਮੌਸਮੀ ਕਾਰਨ ਕਣਕ ਡਿੱਗੀ ਦਾ ਝਾੜ ਜ਼ਰੂਰ ਘਟਦਾ, ਇਸ ਲਈ ਸੋਕਾ ਨਹੀਂ ਲਵਾਉਣਾ, ਪਾਣੀ ਤਾਂ ਤੁਸੀਂ ਲਾਉਣਾ ਹੀ ਲਾਉਣਾ ਗਾ। ਹੁਣ ਇੱਕ ਗੱਲ ਹੋਰ, ਜੇਕਰ ਇਹ ਗੱਲ ਮੇਰੀ ਤੁਸੀਂ ਪੱਲੇ ਬੰਨ੍ਹ ਲਈ ਨਾ, ਤਾਂ ਤੁਹਾਡਾ ਝਾੜ ਪੱਕਾ ਵਧੂਗਾ, ਗਰੰਟੀ ਆ। ਬਹੁਤ ਜ਼ਿਆਦਾ ਸੌਖੀ ਤੇ ਸਿੰਪਲ ਜਿਹੀ ਗੱਲ ਆ। ਕਣਕ ਦਾ ਜਿਹੜਾ ਲਾਸਟ ਪਾਣੀ ਆ ਨਾ, ਉਹ ਹਮੇਸ਼ਾ ਉਸੇ ਤਰ੍ਹਾਂ ਲਾਉਣਾ ਜਿਵੇਂ ਆਪਾਂ ਕਣਕ ਨੂੰ ਪਹਿਲਾ ਪਾਣੀ ਲਾਇਆ ਸੀ। ਪਹਿਲਾ ਪਾਣੀ ਵੀ ਜੇਕਰ ਭਾਰਾ ਲੱਗ ਜਾਂਦਾ ਤਾਂ ਆਪਣੀ ਕਣਕ ਦੱਬ ਜਾਂਦੀ ਆ, ਪੀਲੀ ਪੈ ਜਾਂਦੀ ਆ, ਚੰਗੀ ਤਰ੍ਹਾਂ ਫਟਾਰਾ ਨਹੀਂ ਕਰਦੀ, ਚੰਗੀ ਤਰ੍ਹਾਂ ਕੱਦ ਨਹੀਂ ਕਰਦੀ। ਆਪਾਂ ਨੂੰ ਕਾਫੀ ਸਾਰੀਆਂ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ, ਸਪਰੇਹਾਂ ਕਰਨੀਆਂ ਪੈਂਦੀਆਂ। ਉਸੇ ਤਰ੍ਹਾਂ ਜਿਹੜਾ ਲਾਸਟ ਪਾਣੀ ਹੈ, ਇਹ ਵੀ ਬਿਲਕੁਲ ਆਪਾਂ ਹਲਕਾ ਲਾਉਣਾ, ਜਿੰਨਾ ਜ਼ਿਆਦਾ ਭਾਰੀ ਲੱਗਦਾ ਜਾਊਗਾ ਉਨਾ ਹੀ ਤੁਹਾਡਾ ਝਾੜ ਘਟਦਾ ਜਾਊਗਾ। ਹਾਂ ਦੋਸਤੋ, ਜੇਕਰ ਹਲਕਾ ਜਿਹਾ ਭਾਰੀ ਪਾਣੀ ਵੀ ਲੱਗ ਗਿਆ ਨਾ, ਤਾਂ ਕਈ ਜ਼ਮੀਨਾਂ ਆਪਣੇ ਡਾਕਰ ਹੁੰਦੀਆਂ, ਉਹਦੇ ਵਿੱਚ ਕਣਕ ਆਪਣੇ ਸਮੇਂ ਤੋਂ ਪਹਿਲਾਂ ਆ ਜਾਂਦੀਆਂ, ਯਾਨੀ ਕਿ ਬੱਲੀਆਂ ਸੁੱਕਣਾ ਸਟਾਰਟ ਕਰ ਦਿੰਦੀ ਆ। ਤਾਂ ਦੋਸਤੋ ਜਿੰਨਾ ਜ਼ਿਆਦਾ ਹਲਕਾ ਪਾਣੀ ਲੱਗੂਗਾ ਉਨੀ ਹੀ ਆਪਣੀ ਕਣਕ ਲੇਟ ਪੱਕੂਗੀ, ਦਾਣਾ ਵੀ ਮੋਟਾ ਆਊਗਾ ਤੇ ਭਾਰੀ ਹੋਊਗਾ। ਅਤੇ ਜੇਕਰ ਆਪਾਂ ਬਹੁਤ ਹੀ ਜ਼ਿਆਦਾ ਭਾਰੀ ਪਾਣੀ ਲਗਾਤਾ, ਜਾਂ ਰਾਤ ਨੂੰ ਪਾਣੀ ਦੀ ਵਾਰੀ ਸੀਗੀ, ਗੇੜਾ ਨਹੀਂ ਵੱਜਿਆ, ਜਾਂ ਫਿਰ ਮੋਟਰ ਛੱਡ ਕੇ ਭੁੱਲ ਗਏ, ਤਾਂ ਜਿੰਨਾ ਜ਼ਿਆਦਾ ਟਾਈਮ ਆਪਣੀ ਜ਼ਮੀਨ ਦੇ ਵਿੱਚ ਪਾਣੀ ਖੜ੍ਹਾ ਰਹੂਗਾ ਤਾਂ ਕਣਕ ਆਪਣੀ ਛੇਤੀ ਆਊਗੀ ਅਤੇ ਉਸਦਾ ਜਿਹੜਾ ਦਾਣਾ ਹੋਊਗਾ ਉਹ ਵੀ ਹਲਕਾ ਹੋ ਜਾਵੇਗਾ। ਤਾਂ ਕਰਕੇ ਦੋਸਤੋ ਜਿਹੜਾ ਲਾਸਟ ਪਾਣੀ ਆ ਉਹ ਹਮੇਸ਼ਾ ਹਲਕਾ ਲਾਉਣਾ ਚਾਹੀਦਾ। ਹੁਣ ਇੱਥੇ ਇੱਕ ਗਲਤੀ ਆਪਣੇ ਕਿਸਾਨ ਵੀਰ ਹੋਰ ਕਰਦੇ ਆ, ਯਾਰ ਮੇਰੇ ਗੁਆਂਢੀ ਨੇ ਪਾਣੀ ਲਾਤਾ ਮੈਂ ਵੀ ਲਾ ਦਿੰਦਾ, ਯਾਰ ਸਾਡਾ ਰਿਸ਼ਤੇਦਾਰ ਤਾਂ ਹਜੇ ਤੱਕ ਪਾਣੀ ਲਾਈ ਜਾਂਦਾ ਮੈਂ ਵੀ ਲਾ ਦਿੰਦਾ। ਨਹੀਂ ਦੋਸਤੋ, ਆਪਾਂ ਅਜਿਹਾ ਕੰਮ ਨਹੀਂ ਕਰਨਾ। ਲਾਸਟ ਪਾਣੀ ਕਦੋਂ ਲਾਉਣਾ ਦੱਸਣਾ ਬਹੁਤ ਔਖਾ, ਕਿਉਂਕਿ ਕਈ ਏਰੀਏ ਇਹੋ ਜਿਹੇ ਆ ਜਿੱਥੇ ਲਾਸਟ ਪਾਣੀ ਫਰਵਰੀ ਦੇ ਮਹੀਨੇ ਹੀ ਲੱਗ ਜਾਂਦਾ ਤੇ ਕਣਕ ਦਾ ਝਾੜ ਬਹੁਤ ਜ਼ਿਆਦਾ ਸੋਹਣਾ ਆਉਂਦਾ ਗਾ। ਹਾਲੇ ਤੱਕ ਤਾਂ ਕਈ ਏਰੀਏ ਇਹੋ ਜਿਹੇ ਆ ਜਿੱਥੇ ਸਿਰਫ 2 ਪਾਣੀਆਂ ਨਾਲ ਹੀ ਆਪਣੀ ਕਣਕ ਪੱਕ ਜਾਂਦੀ ਹੈਗੀ ਤੇ ਕਈ ਏਰੀਏ ਇਹੋ ਜਿਹੇ ਜਿੱਥੇ ਕਣਕ ਨੂੰ 5-5, 6-6, 7-7 ਪਾਣੀ ਵੀ ਲੱਗ ਜਾਂਦੇ ਆ। ਇੱਥੋਂ ਤੱਕ ਕਿ ਰੇਤਲੀਆਂ ਜ਼ਮੀਨਾਂ ਦੇ ਵਿੱਚ ਤਾਂ ਪੂਰੇ ਮਾਰਚ ਮਹੀਨੇ ਹੀ ਪਾਣੀ ਲਾਈ ਜਾਂਦੇ ਆਪਣੇ ਕਿਸਾਨ ਵੀਰ। ਲਾਸਟ ਪਾਣੀ ਕਦੋਂ ਲਾਉਣਾ ਦੱਸਣਾ ਬਹੁਤ ਔਖਾ, ਪਰੰਤੂ ਇਹ ਆਪਣੀ ਜ਼ਮੀਨ ਦੇ ਉੱਪਰ ਨਿਰਭਰ ਕਰਦਾ ਗਾ ਕਿ ਆਪਾਂ ਲਾਸਟ ਪਾਣੀ ਕਦੋਂ ਦੇ ਸਕਦੇ ਆਂਗੇ। ਬਾਕੀ ਜੇਕਰ ਮੌਸਮ ਚੇਂਜ ਹੁੰਦਾ, ਗਰਮੀ ਜ਼ਿਆਦਾ ਪੈਂਦੀ ਆ, ਤਾਂ ਆਪਾਂ ਨੂੰ ਪਾਣੀ ਇੱਕ ਹੋਰ ਲਾਉਣਾ ਪੈ ਵੀ ਸਕਦਾ। ਬਾਕੀ ਜਿੱਥੇ ਡਾਕਰ ਜ਼ਮੀਨਾਂ ਉੱਥੇ ਤਾਂ ਹੁਣ ਤੱਕ ਲਾਸਟ ਪਾਣੀ ਲੱਗ ਹੀ ਗਿਆ ਹੋਵੇਗਾ, ਅਤੇ ਜਿੱਥੇ ਰੇਤਲੀਆਂ ਉੱਥੇ ਤਾਂ ਆਪਾਂ ਨੂੰ ਲਾਸਟ ਪਾਣੀ ਇੱਕ ਹੋਰ ਲਾਉਣਾ ਹੀ ਪਊਗਾ। ਇਹ ਆਪਣੀ ਜ਼ਮੀਨ ਦੀ ਕਿਸਮ ਉੱਤੇ ਡਿਪੈਂਡ ਕਰਦਾ। ਹੁਣ ਸੁਣ ਲਓ ਆਪਾਂ ਨੂੰ ਲਾਸਟ ਪਾਣੀ ਕਦੋਂ ਨਹੀਂ ਲਾਉਣਾ ਚਾਹੀਦਾ। ਲਾਸਟ ਪਾਣੀ ਹਮੇਸ਼ਾ ਗਿੱਲੇ ਮੂੰਹ ਹੀ ਲਾਉਣਾ ਚਾਹੀਦਾ। ਜਿਵੇਂ ਹੀ ਆਪਣੀ ਕਣਕ ਸੁੱਕਦੀ ਆ, ਤਰੇੜਾਂ ਜੇਕਰ ਪਾੜ ਜਾਂਦੀਆਂ, ਤਾਂ ਉਸ ਸਮੇਂ ਜੇਕਰ ਤੁਸੀਂ ਲਾਸਟ ਪਾਣੀ ਲਾਓਗੇ ਤਾਂ ਆਪਣੀ ਕਣਕ ਦੇ ਡਿੱਗਣ ਦੇ ਚਾਂਸ ਵੱਧ ਜਾਂਦੇ ਆ, ਫਿਰ ਆਪਣੀ ਕਣਕ ਡਿੱਗਦੀ ਡਿੱਗਦੀ ਆ ਜਾਂ ਟੇਢੀ ਜਿਹੀ ਤਾਂ ਹੋ ਹੀ ਜਾਂਦੀ ਹੈ। ਇਸ ਕਰਕੇ ਗਿੱਲੇ ਮੂੰਹੇ ਹੀ ਹਮੇਸ਼ਾ ਲਾਸਟ ਪਾਣੀ ਲਗਾਓ। ਇਸ ਤੋਂ ਇਲਾਵਾ ਦੋਸਤੋ, ਜਦੋਂ ਆਪਣੀ ਕਣਕ ਦਾ ਰੰਗ ਬਦਲ ਜੇ, ਮੰਨ ਕੇ ਚੱਲੋ ਕਣਕ ਦੀ ਜਿਹੜੀ ਹੇਠਲੀਆਂ ਚਾਰ ਕੁ ਘੁੰਡੀਆਂ ਹੁੰਦੀਆਂ, ਜੇਕਰ ਉਹਨਾਂ ਦੇ ਦਾਣਿਆਂ ਦਾ ਰੰਗ ਬਦਲ ਚੁੱਕਿਆ ਤਾਂ ਉਸ ਤੋਂ ਬਾਅਦ ਤੁਸੀਂ ਪਾਣੀ ਨਹੀਂ ਲਾਉਣਾ। ਜੇਕਰ ਪਾਣੀ ਲਾਓਗੇ ਤਾਂ ਤਾਂ ਵੀ ਤੁਹਾਡਾ ਝਾੜ ਘਟ ਸਕਦਾ। ਬਸ ਆਹ ਦੋ ਚਾਰ ਗੱਲਾਂ ਦਾ ਧਿਆਨ ਰੱਖੋ, ਤੁਹਾਡਾ ਝਾੜ ਬੰਪਰ ਹੀ ਆਵੇਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।